ਇਹ ਲੜਾਈ ਤੁਸੀਂ ਜਿੱਤ ਸਕਦੇ ਜੇ, ਲੜਾਈ ਨੂੰ ਸਮਝਣ ਦੀ ਲੋੜ ਆ। ਜੇ ਲੜਾਈ ਤੁਸੀਂ ਜਿੱਤ ਲਓ, ਉਹਨੂੰ ਗੱਲ ਲੱਗ ਜਾਂਦੀ, ਇੱਕੋ ਗੱਲ ਲੱਗ ਜਾਂਦੀ। ਹਾਂਜੀ, ਡਾਲਾ ਕਿੱਥੇ?
ਗਲਾ ਗਿਆ।
ਕਿਤੇ ਪਿੱਛੇ ਦੇਖੀ ਜਾ ਜੇ ਜੇ ਕੰਮ
ਲੋਕੇਸ਼ਨ ਠੀਕ ਰੱਖੀ।
ਤੋਂ ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਤਾਵਾਂ, ਭੈਣਾਂ, ਕਿਸਾਨ, ਮਜ਼ਦੂਰ, ਨੌਜਵਾਨ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੇਰ ਦੁਬਾਰਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਰਦੇ ਮੀਂਹ ਦੇ ਵਿੱਚ ਇਸ ਤਰੀਕੇ ਨਾਲ ਮੰਤਰ ਮੁਗਧ ਹੋ ਕੇ ਆਪਣੇ ਸਟੇਜ ਨੂੰ ਸੁਣਨਾ ਔਰ ਡਟੇ ਰਹਿਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਇੱਕ ਵਡੇਰੀ ਉਮਰ ਦੇ ਸਾਡੇ ਨਾਲ ਸਤਿਕਾਰਯੋਗ ਸਾਡੇ ਬਜ਼ੁਰਗ ਪਹੁੰਚੇ ਆ, ਵਡੇਰੀ ਉਮਰ ਦੀਆਂ ਮਾਤਾਵਾਂ ਭੈਣਾਂ ਪਹੁੰਚੀਆਂ ਵਾ। ਤੋਂ ਕਿਸੇ ਨੂੰ ਇਸ ਵੇਲੇ ਮੀਂਹ ਦੇ ਵਿੱਚ ਦਿਲ ਨਹੀਂ ਕਰਦਾ ਹੁੰਦਾ ਕਿ ਅਸੀਂ ਆਪਣੇ ਨਿੱਜੀ ਕੰਮ ਵੀ ਮੀਂਹ ਦੇ ਵਿੱਚ ਪੋਸਟਪੋਨ ਕਰ ਜਾਂਦੇ ਹੁੰਦੇ ਆ। ਪਰ ਇਹ ਜੇ ਲੋਕਾਂ ਨੂੰ ਇਹਦੇ ਨਾਲ ਦਰਦ ਆ, ਸਰਕਾਰ ਇਹ ਵੇਖੇ ਵੀ ਲੋਕਾਂ ਨੂੰ ਇਸ ਗੱਲ ਦੀ ਦਰਦ ਆ, ਦੁੱਖ ਆ, ਤਾਂ ਹੀ ਮੈਂ ਚਾਰ ਇਹਨੂੰ ਕਹਿੰਦਾ ਵੀ ਵਿੱਚ ਬਚ ਜਾਓ, ਹੁਣ ਰੌਲਾ ਜ਼ਿਆਦਾ ਪਊਗਾ, ਰੋਕ ਲਓ ਮਿੰਟ ਕੋਣ, ਠੀਕ ਹੈ ਜੀ। ਤੇ ਜੇ ਦਰਦ ਆ, ਦੁੱਖ ਆ, ਤਾਂ ਹੀ ਜਿਹੜਾ ਵਾ ਇੱਥੇ ਤੁਸੀਂ ਬੈਠੇ ਹੋ, ਤਾਂ ਤੁਸੀਂ ਬੈਠੇ ਹੋ ਤੇ ਤਾਂ ਹੀ ਗੱਲਾਂ ਬਾਤਾਂ ਸਾਡੀਆਂ ਸੁਣ ਰਹੇ ਹੋ। ਜਿੱਥੋਂ ਤੱਕ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਸੰਬੰਧ ਆ, ਜਿੱਥੋਂ ਤੱਕ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਸੰਬੰਧ ਆ, ਇਹ ਪਿੱਛੇ ਝਾਤੀ ਮਾਰਨੀ ਪਊਗੀ, ਇਹਨੂੰ ਸੁਣਨਾ ਤੇ ਸਮਝਣਾ ਬਹੁਤ ਜ਼ਰੂਰੀ ਆ। ਇਹਦੇ ਵਿੱਚ ਕਿਤੇ ਘਾਲੋਂ ਪੰਜਾਬ ਦੇ ਪੰਜਾਬੀਆਂ ਕੋ ਹੋਈ ਆ, ਉਹਨਾਂ ਨੇ ਸਰਕਾਰ ਤੇ ਯਕੀਨ ਕਰ ਲਿਆ, ਸਰਕਾਰ ਤੇ ਇਹ ਯਕੀਨ ਕਰ ਲਿਆ ਕਿ ਇਹ ਹੁਣ ਸਤਯੁਗੀ ਬੰਦੇ ਆ, ਇਹ ਕੋਈ ਵੀ ਕੰਮ ਗਲਤ ਨਹੀਂ ਕਰ ਸਕਦੇ, ਤੇ ਇਹਨਾਂ ਤੇ ਯਕੀਨ ਕਰ ਗਏ। ਜੇ ਯਕੀਨ ਨਾ ਕਰਦੇ ਤੇ ਸ਼ਾਇਦ ਆ ਸਾਡਾ ਹਸ਼ਰ ਨਾ ਹੁੰਦਾ। 1947 ਤੋਂ ਬਾਅਦ ਜਦੋਂ ਅਸੀਂ ਅੰਗਰੇਜ਼ਾਂ ਨੂੰ ਇੱਥੇ ਕੱਢਿਆ, ਆ ਪੰਜਾਬੀਆਂ ਨੇ 90% ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਜਦੋਂ ਅੰਗਰੇਜ਼ ਗਏ, ਉਦੋਂ ਜਿਹੜੇ ਸਾਡੇ ਸਰਮਾਏਦਾਰ ਸੀਗੇ, ਜਿਹੜੇ ਸਾਡੇ ਤੇ ਰਾਜ ਕਰਦੇ ਸੀ, ਉਹਨਾਂ ਨੇ ਇਹ ਸਮਝਿਆ ਕਿ ਹੁਣ ਹਿੰਦੁਸਤਾਨ ਦੇ ਲੋਕ, ਖਾਸ ਕਰਕੇ ਪੰਜਾਬੀ ਬਾਗੀ ਨੇ, ਜੇ ਇਹਨਾਂ ਵਾਸਤੇ ਕੁਝ ਕਾਇਦੇ ਕਾਨੂੰਨ ਨਾ ਚੱਜ ਦੇ ਬਣਾਏ, ਜੇ ਇਹਨਾਂ ਨੂੰ ਥੋੜਾ ਬਹੁਤਾ ਕੁਝ ਨਾ ਦਿੱਤਾ ਤਾਂ ਇਹ ਅਸਲੀ ਆਜ਼ਾਦੀ ਲੈ ਲੈਣਗੇ। ਜਿਹੜੇ ਕਹਿੰਦੇ ਆ ਵੀ ਹਿੰਦੁਸਤਾਨ ਦੇ ਵਿੱਚ 47 ਤੋਂ ਬਾਅਦ ਆਜ਼ਾਦੀ ਆਈ ਆ, ਜੇ ਤੁਹਾਨੂੰ ਆਜ਼ਾਦੀ ਮਿਲੀ ਹੁੰਦੀ ਤੇ ਸ਼ਾਇਦ ਤੁਸੀਂ ਅੱਜ ਵਰਦੇ ਮੀਂਹ ਦੇ ਵਿੱਚ ਤੁਹਾਨੂੰ ਸੜਕਾਂ ਤੇ ਬਹਿਣ ਦੀ ਲੋੜ ਨਹੀਂ ਸੀ ਹੋਣੀ। ਆਜ਼ਾਦੀ ਦਾ ਭਾਵ ਅਰਥ ਕੀ ਹੁੰਦਾ? ਆਜ਼ਾਦੀ ਦਾ ਭਾਵ ਅਰਥ ਹੁੰਦਾ ਜਿਹੜੀ ਸਮੱਸਿਆ ਨਾਲ ਤੁਸੀਂ ਗ੍ਰਸਤ ਹੁੰਦੇ ਜੇ, ਜੇ ਉਹ ਸਮੱਸਿਆ ਦਾ ਹੱਲ ਹੋ ਜਾਵੇ ਤਾਂ ਉਹਨੂੰ ਕਹਿੰਦੇ ਆਜ਼ਾਦੀ। ਮੈਂ ਬਾਬਾ ਸੋਹਣ ਸਿੰਘ ਭਕਨਾ ਨੂੰ ਕੋਟ ਕਰਦਾ, ਉਹ ਬੰਦਾ ਆਜ਼ਾਦੀ ਤੋਂ ਪਹਿਲੋਂ ਤੋਂ ਆਜ਼ਾਦੀ ਤੋਂ ਬਾਅਦ ਵੀ ਸੰਘਰਸ਼ੀਲ ਰਿਹਾ। ਕਹਿੰਦੇ ਉਹ ਲੁਧਿਆਣੇ ਗਿਆ, ਉਹਨੂੰ ਇੰਜੀਨੀਅਰ ਕਾਲਜ ਦੇ ਨੌਜਵਾਨਾਂ ਨੇ ਸੱਦਿਆ। ਉੱਥੇ ਉਹਨੂੰ ਪ੍ਰੈਸ ਪੁੱਛਦੀ ਆ ਵੀ ਬਾਬਾ ਜੀ, ਜਿਹੜੀ ਆਜ਼ਾਦੀ ਵਾਸਤੇ ਤੁਸੀਂ ਲੜੇ ਹੋ ਉਹ ਆਜ਼ਾਦੀ ਆ ਗਈ ਆ। ਉਹਨੇ ਇੱਕ ਸ਼ਬਦ ਬੋਲਿਆ, ਨਹੀਂ। ਫਿਰ ਪ੍ਰੈਸ ਨੇ ਬੜਾ ਦਬਾਅ ਪਾਇਆ ਵੀ ਮਾੜਾ ਜਿਹਾ ਇਹਦਾ ਵਿਖਿਆਨ ਕਰ ਦਿਓ, ਕਿਉਂਕਿ ਬਾਬਾ ਸੋਹਣ ਸਿੰਘ ਭਕਨਾ ਅੰਗਰੇਜ਼ਾਂ ਦੀ ਜੇਲ੍ਹ ਤੋਂ ਬਾਅਦ ਜਿਹੜੇ ਸਾਡੇ ਤੇ ਰਾਜ ਕਰ ਰਹੇ ਕਾਲੇ ਅੰਗਰੇਜ਼, ਇਹਨਾਂ ਦੀਆਂ ਜੇਲ੍ਹਾਂ ਵਿੱਚ ਪਿਸਿਆ। ਨਹਿਰੂ ਉਹਨੂੰ ਅੰਦਰੋਂ ਬਾਹਰ ਵੀ ਨਹੀਂ ਨਿਕਲਣ ਦਿੰਦਾ ਹੈਗਾ। ਉਹ ਡਰਦਾ ਸੀ ਵੀ ਜੇ ਜ਼ਿਆਦਾ ਬੋਲਿਆ ਤੇ ਮੈਨੂੰ ਫਿਰ ਚੁੱਕ ਕੇ ਜੇਲ੍ਹ 'ਚ ਸੁੱਟ ਦੇਣਗੇ। ਉਹਨੇ ਫਿਰ ਇਹ ਵਿਖਿਆਨ ਦਿੱਤਾ ਵੀ ਮੇਰੀ ਨਾਂ ਦੇ ਪਿੱਛੇ ਕੁਝ ਕਾਰਨ ਨੇ। ਉਹ ਕਹਿੰਦਾ ਵੀ ਮੈਂ ਸਾਂਝੇ ਪੰਜਾਬ ਦੇ ਅੰਦਰ ਮੀਟਿੰਗਾਂ ਕਰਾਉਂਦਾ ਰਿਹਾ ਪਿੰਡਾਂ 'ਚ, ਪਾਕਿਸਤਾਨ 'ਚ ਵੀ ਜਾਂਦਾ ਹੈ, ਇੱਧਰ ਵੀ। ਜਦੋਂ ਮੈਂ 47 ਤੋਂ ਪਹਿਲੋਂ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਉਦੋਂ ਪਿੰਡਾਂ 'ਚ ਜਾ ਕੇ ਗੱਲਾਂ ਕਰਦਾ ਹਾਂ ਤੇ ਲੋਕ ਰੋਟੀ ਦੀ ਸਮੱਸਿਆ ਦੱਸਦੇ ਸੀ, ਕੱਪੜੇ ਦੀ ਸਮੱਸਿਆ ਸੀ, ਮਕਾਨਾਂ ਦੀ ਸਮੱਸਿਆ ਸੀ, ਖੇਤੀ ਘਾਟੇ ਮੰਦਾ ਕਿੱਤਾ ਸੀ, ਬੇਰੁਜ਼ਗਾਰੀ ਸੀ, ਭ੍ਰਸ਼ਟਾਚਾਰ ਸੀ। ਕਹਿੰਦਾ ਜਿਹੜੀਆਂ ਸਮੱਸਿਆ 47 ਤੋਂ ਪਹਿਲਾਂ ਸੀਗੀਆਂ, ਉਹੀ ਸਮੱਸਿਆ 47 ਤੋਂ ਬਾਅਦ ਆ। ਇਸ ਕਰਕੇ ਮੈਂ ਕਹਿੰਦਾ ਵੀ ਉਹ ਜਿਹੜੀ ਆਜ਼ਾਦੀ ਲਈ ਅਸੀਂ ਕੁਰਬਾਨੀਆਂ ਦਿੱਤੀਆਂ, ਉਹ ਗਦਰ ਲਹਿਰ ਦਾ ਮੁਖੀ ਸੀ ਵੀ ਉਹ ਆਜ਼ਾਦੀ ਆਈ ਨਹੀਂ ਹੈਗੀ। ਔਰ ਜਿਹੜੀਆਂ ਸਮੱਸਿਆਵਾਂ 47 ਤੋਂ ਪਹਿਲਾਂ ਸੀ, ਅੱਜ ਵੀ ਜਦੋਂ ਪਿੰਡਾਂ 'ਚ ਜਾਓ ਤੁਸੀਂ ਉਹਨਾਂ ਸਮੱਸਿਆ ਨਾਲ ਜੂਝਣ ਡਏ ਹੁੰਦੇ ਹੋ। ਅਸੀਂ 20 ਵਾਰੀ, ਹਾਂ, ਅੰਗਰੇਜ਼ਾਂ ਵੇਲੇ ਤੁਹਾਨੂੰ ਆਮ ਬੰਦੇ ਨੂੰ ਵੋਟਾਂ ਪਾਉਣ ਦਾ ਅਧਿਕਾਰ ਨਹੀਂ ਸੀ, ਵੋਟਾਂ ਪਾਉਣ ਦਾ ਅਧਿਕਾਰ ਤੁਹਾਨੂੰ ਇਹਨਾਂ ਨੇ ਦੇ ਦਿੱਤਾ ਹੈਗਾ। ਹੋਰ ਇਹ ਤੋਂ ਵੱਧ ਕੁਝ ਨਹੀਂ ਹੈ। ਜਿਹੜਾ ਵੀ ਹੁਣ ਗੱਦੀ ਤੇ ਬਹਿੰਦਾ, ਆਜ਼ਾਦੀ ਕਿਹਨਾਂ ਦੀ ਹੈ? ਤੁਹਾਡੀ ਨਹੀਂ। ਆਜ਼ਾਦੀ ਹੈਗੀ ਬਾਜਵਿਆਂ ਦੀ, ਆਜ਼ਾਦੀ ਹੈਗੀ ਬਾਦਲਾਂ ਦੀ, ਆਜ਼ਾਦੀ ਹੈਗੀ ਭਗਵੰਤ ਮਾਨ ਦੀ। ਜਿੰਨੇ MLA, MP, IAS ਅਫਸਰ, IPS ਅਫਸਰ, ਇਹਨਾਂ ਦੀ ਆਜ਼ਾਦੀ, ਇਹਨਾਂ ਦੇ ਹੁਕਮ ਚੱਲਦੇ ਆ। ਆਮ ਬੰਦੇ ਦੀ ਕੋਈ ਆਜ਼ਾਦੀ ਨਹੀਂ ਹੈ ਜਿਨ੍ਹਾਂ ਦੇ ਹੱਕ 'ਚ ਸਿਸਟਮ ਬਣਿਆ ਹੈ। ਆਮ ਬੰਦਾ ਹਰ ਗੱਲ ਲਈ ਉਹਦੀ ਕਹਿ ਲਓ ਵੀ ਜਲੀਲ ਹੁੰਦਾ ਵਾ, ਦੋ ਵਕਤ ਦੀ ਰੋਟੀ ਵਾਸਤੇ ਜਲੀਲ ਹੁੰਦਾ ਵਾ, ਇਹ ਅਸੀਂ ਦੇਖ ਰਹੇ ਹਾਂ। ਔਰ ਆਜ਼ਾਦੀ ਤੋਂ ਬਾਅਦ ਜਿਹੜਾ ਤੁਹਾਡੇ ਹੱਕ 'ਚ ਕਾਨੂੰਨ ਬਣਿਆ ਸੀ 1948 ਦਾ, ਜਿਹਨੂੰ ਬਿਜਲੀ ਐਕਟ 1948 ਕਹਿੰਦੇ ਆ, ਉਹਨੂੰ ਧਿਆਨ ਨਾਲ ਸੁਣੋ। ਉਹਦੇ ਵਿੱਚ ਲਿਖਿਆ ਸੀ ਕਿ ਅਸੀਂ ਭਾਰਤ ਦੇ ਲੋਕਾਂ ਕੋਲੇ ਬਿਜਲੀ ਵਾਸਤੇ ਪੈਸੇ ਦੀ ਕਮਾਈ ਨਹੀਂ ਕਰਨੀ। ਧਿਆਨ ਨਾਲ ਸੁਣਿਓ ਵੀ ਹੁਣ ਤੁਹਾਨੂੰ ਬਿਜਲੀ ਦੇ ਬਿੱਲ ਕਿਉਂ ਵੱਧ ਆਉਂਦੇ ਆ। 1948 ਦਾ ਐਕਟ, ਮਹਾਰਾਜਾ ਮੇਰੇ ਨਾਲ ਆਖਿਓ, ਤੁਹਾਡਾ ਧਿਆਨ ਮੇਰੇ ਨਾਲ ਲੜੇ। ਕਿਹੜਾ ਐਕਟ? 1948 ਦਾ ਐਕਟ, ਬਿਜਲੀ ਐਕਟ 1948 ਇਹ ਗੱਲ ਕਹਿੰਦਾ ਵੀ ਅਸੀਂ ਆਮ ਜਨਤਾ ਕੋਲੋਂ ਬਿਜਲੀ ਵਾਸਤੇ ਪੈਸੇ ਦਾ ਮੁਨਾਫਾ ਨਹੀਂ ਕਮਾਉਣਾ। ਦੂਜੀ ਗੱਲ ਉਹ 'ਚ ਲਿਖੀ ਸੀ ਵੀ ਕੋਈ ਮੁਨਾਫਾ ਕਮਾਊਗਾ ਤੇ ਕੋਈ ਰੇਟ ਤੈਅ ਕਰ ਦੋ। ਰੇਟ ਇਹ ਤੈਅ ਹੋਇਆ ਵੀ ਜੇ ਮੁਨਾਫਾ ਕਮਾਉਣ ਦੀ ਲੋੜ ਪੈਂਦੀ ਆ ਤੇ ਕੇਵਲ 3% ਮੁਨਾਫਾ ਕਮਾਵਾਂਗੇ, ਵੀ 100 ਚੋਂ 3 ਰੁਪਏ ਲਿਆ ਕਰਾਂਗੇ। ਬਿਜਲੀ ਬੋਰਡ ਨੂੰ ਨੋ ਲਾਸ ਨੋ ਪ੍ਰੋਫਿਟ ਦੇ ਉੱਤੇ ਚਲਾਉਣਾ ਵਾ, ਵੀ ਨਾ ਇਹ 'ਚ ਘਾਟਾ ਪਵੇ ਤੇ ਨਾ ਬਹੁਤਾ ਮੁਨਾਫਾ ਲਿਆ ਜਾ ਸਕੇ। ਦੂਜਾ ਉਹ ਐਕਟ ਕਹਿੰਦਾ ਸੀ ਕਿ ਅਸੀਂ ਵੱਧ ਤੋਂ ਵੱਧ ਪੰਜਾਬੀਆਂ ਨੂੰ ਜਿਹੜੇ ਆ ਨੌਕਰੀ ਦੇਣੀ ਆ। ਇਸ ਬਿਜਲੀ ਬੋਰਡ ਦੇ ਵਿੱਚ 1,40,000 ਮੁਲਾਜ਼ਮ ਸੀਗਾ। ਔਰ ਤੁਸੀਂ ਪਿੰਡਾਂ 'ਚ ਪਿਛਲੇ ਵੇਖੇ ਹੋਣੇ ਆ ਬੰਦੇ, 10-10 ਬੰਦੇ ਸਾਈਕਲਾਂ ਤੇ ਘੁੰਮਦੇ ਹੁੰਦੇ ਸੀ ਪਿੰਡਾਂ ਵਿੱਚ ਬਿਜਲੀ ਵਾਲੇ। ਅੱਜ ਤੁਹਾਨੂੰ ਇੱਕ ਵੀ ਬਿਜਲੀ ਵਾਲਾ ਨਹੀਂ ਮਿਲਦਾ। ਜਦੋਂ ਇਹਨਾਂ ਨੇ ਇਹ ਨਵੀਆਂ ਨੀਤੀਆਂ ਲਿਆਂਦੀਆਂ ਔਰ ਬਿਜਲੀ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਦਾਖਲ ਕੀਤਾ, ਠੀਕ ਹੈ ਜੀ। ਮੈਂ ਚਾਹ ਵਾਲਿਆਂ ਨੂੰ ਬੇਨਤੀ ਕਰਦਾ, ਕਲੇਰਵਾਲਾ ਜੀ ਗਏ ਸੀ, ਤੁਹਾਡੀ ਗੱਲ ਨਹੀਂ ਮੰਨ ਰਹੇ, ਨਾ ਵਰਤਾਓ, ਬੀਬੀਆਂ ਦਾ ਧਿਆਨ ਭਟਕਦਾ, ਬੈਠੀਆਂ ਰਹਿਣ ਦਿਓ ਥੋੜੀਆਂ ਜਿਹੀਆਂ, ਠੀਕ ਹੈ ਜੀ। ਚਾਹ ਵਾਲਿਆਂ ਬੇਨਤੀਆਂ ਨੂੰ ਸ਼ਾਂਤੀ ਰੱਖ ਲਓ ਮਾੜੀ ਜੀ।